ਨਹੀਂ, ਕਿਉਂਕਿ ਇਹ ਵੀ ਕਹਿ ਰਹੇ ਸੀ ਨਾ ਵੀ ਮਰਜ਼ਾਦਾ ਇਹ ਆ ਵੀ ਦਸਤਾਰਾਂ ਦੀ ਗੱਲ ਵੀ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਜਿਹੜਾ ਹੈਗਾ ਉਹ ਦਸਤਾਰ ਦਿੰਦਾ,
ਆਹ
ਵੀ ਉਹਨੇ ਦਸਤਾਰ ਨਹੀਂ ਦਿੱਤੀ, ਇਸ ਵਾਸਤੇ ਉਹ ਵੀ ਜਥੇਦਾਰ ਦੀ ਨਿਯੁਕਤੀ ਜਿਹੜੀ ਹੈਗੀ ਉਹ ਮਰਜ਼ਾਦਾ ਹੀ ਨਹੀਂ ਪੂਰੀ ਹੋਈ।
ਹੂੰ
ਵੀ ਯਾਨੀ ਕਿ ਉਹੀ ਭੁਲੇਖਾ ਜਿਹੜੀ ਉਹ ਰਜਨੀਸ਼ ਗੱਲ ਕਰਦਾ ਹੁੰਦਾ ਵੀ ਜੇ ਸਾਡੇ ਕੁੱਕੜ ਨੇ ਬਾਂਗ ਨਾ ਦਿੱਤੀ ਤਾਂ ਸੂਰਜ ਨਹੀਂ ਚੜ੍ਹਨਾ।
ਤੁਹਾਨੂੰ ਕੀ ਲੱਗਦਾ ਜਿਹੜੇ ਜਥੇਦਾਰ ਨੇ ਹੁਣ ਰਿਜ਼ਾਈਨ ਨਹੀਂ ਦਿੱਤਾ ਹੁਣ ਤਾਈਂ,
ਹਾਂਜੀ ਹਾਂਜੀ।
ਉਹ ਤੋਂ ਦਸਤਾਰ ਨਾ ਦਵਾਊਗਾ ਸੁਖਬੀਰ? ਉਹਨੇ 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 ਸਭ ਕੁਝ ਕਰਵਾ ਦੇਣਾ ਉਹ ਤੋਂ ਅਗਲਿਆਂ ਨੇ।
ਨਹੀਂ ਨਹੀਂ, ਉਹ ਦੂਸਰਾ ਸੁਲਤਾਨ Singh ਨਾਲ ਮਿਲਣ ਹੀ ਕਰਾਇਆ ਮੇਰਾ ਖਿਆਲ ਕੁਲਦੀਪ Singh ਗੜਗੱਜ।
ਨਾ ਨਾ, ਮੈਂ ਤਾਂ ਜੀ ਅੱਗੇ ਵੀ ਐਸੀ ਗੱਲ ਨਹੀਂ ਸੀ ਕਰਦੇ, ਜਦੋਂ ਤੁਸੀਂ ਮੱਛਰਾਂ ਨੂੰ ਦੇਖਦੇ ਨਾ, ਮੱਛਰਾਂ ਨੂੰ,
ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਵਿਹਾਰ ਦੇਖ ਕੇ ਤੁਹਾਨੂੰ ਮੱਖੀਆਂ ਚੰਗੀਆਂ ਲੱਗਣ ਲੱਗ ਪੈਂਦੀਆਂ ਵੀ ਨਹੀਂ ਯਾਰ ਇਹਨਾਂ ਨਾਲੋਂ ਭੈੜੀਆਂ ਤਾਂ ਨਹੀਂ ਹੈਗੀਆਂ।
ਯਾਨੀ ਕਿ ਆਪਾਂ ਫਿਰ ਇਹ ਕਹਿ ਲਈਏ ਵੀ ਕੁੱਕੜ ਬਾਂਗ ਦੇਵੇ ਜਾਂ ਨਾ ਦੇਵੇ, ਸੂਰਜ ਚੜ੍ਹਨਾ ਹੀ ਚੜ੍ਹਨਾ,
ਚੜੂ ਚੜੂ ਸੂਰਜ ਤਾਂ ਚੜੂ।
ਤੇ ਜਦੋਂ ਸੂਰਜ ਚੜ੍ਹਨਾ ਕੁੱਕੜ ਦੀ ਬਾਂਗ ਆਪੇ ਨਿਕਲ ਆਉਣੀ ਆ।
ਨਹੀਂ ਨਹੀਂ, ਬਾਂਹ ਕਢਵਾ ਲੈਣੀ ਉਹਨੇ।
ਹਾਂਜੀ, ਖੈਰ ਮੈਂ ਜਿਹੜੀ ਗੱਲ ਕਰਦਾ ਸੀਗਾ ਇਹਨਾਂ ਵਿਦਵਾਨਾਂ ਦੀ, ਲਾਂਬੇ ਦੀ, ਯਾਨੀ ਕਿ ਉਦੋਂ ਤਾਂ ਪਹਿਲਾਂ ਇਹਦੇ ਬਾਰੇ ਇਹ ਸ਼ੁਰੂ ਤਾਂ ਹੋਇਆ ਮੇਰਾ ਖਿਆਲ ਆ ਉੱਨੀ ਸੌ ਛਿਆਨਵੇਂ ਸਤਾਨਵੇਂ ਦਾ ਜ਼ਿਆਦਾ ਐਕਟਿਵ ਹੋਇਆ, ਜਿੱਦਾਂ ਉਦੋਂ ਕਿ Dasam Granth ਦੇ ਹੱਕ ਦੇ ਵਿੱਚ ਇਹਨੇ ਬੋਲਣਾ ਸ਼ੁਰੂ ਕੀਤਾ।
ਹਾਂਜੀ। ਹੂੰ
ਮੈਂ ਜਲੰਧਰ ਹੁੰਦਾ ਸੀ ਉਸ ਵੇਲੇ,
ਯਾ
ਉਦੋਂ ਕਿ ਇਹਨੇ Dasam Granth ਦੇ ਹੱਕ ਦੇ ਵਿੱਚ ਇਹਨੇ ਸਪੀਚਾਂ ਦੇਣੀਆਂ ਸ਼ੁਰੂ ਕੀਤੀਆਂ ਜਿੱਥੇ ਕਿਤੇ ਵੀ ਇਹ ਜਾਂਦਾ ਸੀਗਾ ਜਿੱਦਾਂ।
ਆ
ਤੇ ਉਹਦੇ ਤੋਂ ਬਾਅਦ ਫਿਰ ਜ਼ਿਆਦਾ ਸਾਹਮਣੇ ਉਦੋਂ ਆਇਆ ਜਦੋਂ ਪ੍ਰੋਫੈਸਰ ਦਰਸ਼ਨ Singh ਦੇ ਸਬੰਧ ਦੇ ਵਿੱਚ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕੀਤਾ ਉਹਨਾਂ ਨੂੰ ਪੰਥ ਵਿੱਚੋਂ ਛੇਕਣ ਦਾ,
ਆ
ਵੀ ਉਸ ਵੇਲੇ ਕਿਸ ਤਰੀਕੇ ਦੇ ਨਾਲ ਉਹ ਸਾਰੀ ਜਿਹੜੀ ਵੀਡੀਓ ਆਡੀਓ ਸੀ ਉਹਨਾਂ ਦੀ, ਉਹਨੂੰ ਕੱਟ ਵੱਢ ਕਰਕੇ ਉਹਦੇ ਵਿੱਚੋਂ ਤੋੜ ਮਰੋੜ ਕਰਕੇ ਤਾਂ ਉਹ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਦੇ ਉੱਤੇ ਉਹ ਪੇਸ਼ ਕਰਕੇ ਤਾਂ ਇੱਕ ਬਹਾਨਾ ਬਣਾ ਕੇ ਤੇ ਉਹਨਾਂ ਨੂੰ ਛੇਕਿਆ ਗਿਆ।
ਆ
ਪਰ ਹਾਂ, ਜਿਹੜਾ ਮੈਂ ਪ੍ਰੋਗਰਾਮ ਉਹਦਾ ਪਰਸੋਂ ਚੌਥ ਦਾ ਸੀਗਾ ਉਹਦਾ ਰੰਧਾਵੇ ਦੇ ਨਾਲ, ਮੈਂ ਜਦੋਂ ਉਹ ਸੁਣਿਆ ਜਦ
ਹੂੰ
ਉਹ ਤੋਂ ਬਾਅਦ ਤੇ ਯਾਨੀ ਕਿ ਕੋਈ ਵੀ ਕਿਸੇ ਕਿਸਮ ਦੀ ਸ਼ੱਕ ਦੀ ਗੁੰਜਾਇਸ਼ ਬਾਕੀ ਨਹੀਂ ਰਹਿ ਜਾਂਦੀ ਵੀ ਇਹ ਬੰਦੇ ਵਾਕਿਆ ਹੀ ਮਹਾ ਕਮੀਨੇ ਆ।
ਹੂੰ ਯਾ
ਜਿਸ ਤਰੀਕੇ ਦੇ ਨਾਲ ਇਹ ਗੁਰਬਾਣੀ ਨੂੰ, ਗੁਰਮਤ ਨੂੰ ਆਪਣੇ ਸਵਾਰਥ ਵਾਸਤੇ ਵਰਤਦੇ ਪਏ ਆ।
ਹੂੰ
ਹੁਣ ਉਹਦੇ ਵਿੱਚ ਉਸ ਦਿਨ ਇਹ ਦੱਸਦਾ ਪਿਆ ਵੀ ਪੰਥ ਨੇ ਤੇ ਰੱਦ ਕੀਤੀ ਆ ਨਿਯੁਕਤੀ ਜਿਹੜੀ ਆ ਨਵੇਂ ਜਥੇਦਾਰ ਦੀ।
ਹਾਂਜੀ।
ਜਿਹੜੀ ਵੱਡੀ ਬੇਈਮਾਨੀ ਉਸ ਦਿਨ ਇਹ ਕਰ ਰਿਹਾ ਸੀਗਾ, ਉਹ ਕਹਿ ਰਿਹਾ ਸੀਗਾ ਵੀ ਗੁਰੂ ਗ੍ਰੰਥ ਨੇ ਵੀ ਇਹ ਨਿਯੁਕਤੀ ਜਿਹੜੀ ਹੈਗੀ ਉਹ ਰੱਦ ਕਰ ਦਿੱਤੀ।
ਹੂੰ
ਵੀ ਇੱਕ ਤਾਂ ਪੰਥ ਦਾ ਹੁਕਮ ਜਿਹੜਾ ਹੁਣ ਇਹਨਾਂ ਨੇ ਕੀਤਾ ਵੀ ਉਹਨਾਂ ਨੂੰ ਰੱਦ ਕਰ ਦਿੱਤਾ ਜਾਂ ਬਾਈਕਾਟ ਕੀਤਾ ਇਹਨਾਂ ਦਾ,
ਆਹ
ਉਹ ਹਵਾਲੇ ਦੇ ਰਿਹਾ ਉਸ ਦਿਨ ਵੀ ਜਿਹੜਾ ਉਸ ਦਿਨ ਦਰਬਾਰ ਸਾਹਿਬ ਤੋਂ ਹੁਕਮਨਾਮਾ ਆਇਆ।
ਹੂੰ
ਕਿਉਂ ਮੈਂ ਗੱਲ ਕੀਤੀ ਨਾ ਵੀ ਜਦੋਂ ਪੰਥ ਦੀ ਗੱਲ ਕਰਦੇ ਉਦੋਂ ਤਾਂ ਆਮ ਬੰਦਾ ਜਿਹੜਾ ਹੈਗਾ ਉਹ ਸਵਾਲ ਕਰ ਦੂਗਾ ਵੀ ਧੁੰਮੇ ਦੇ ਇਕੱਠ ਨੂੰ ਤੁਸੀਂ ਪੰਥ ਦਾ ਇਕੱਠ ਕਿੱਦਾਂ ਕਹਿ ਦੋਗੇ, ਜਾਂ ਚਾਰ ਬੰਦੇ ਦੇ ਇਕੱਠ ਨੂੰ ਪੰਥ ਦਾ, ਇਹ ਇਹ ਫੈਸਲਾ ਕੌਣ ਕਰੂ ਵੀ ਕਿਹੜਾ ਪੰਥ ਹੈ ਤੇ ਕਿਹੜਾ ਗੈਰ ਪੰਥ ਆ।
ਆਹ
ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਨਾਮ ਲਓਗੇ
ਹੂੰ
ਉਦੋਂ ਆਮ ਬੰਦਾ ਜਿਹੜਾ ਹੈਗਾ ਉਹ ਸਿਰ ਨਵਾ ਦਿੰਦਾ, ਉਹ ਸਿਰ ਝੁਕਾ ਦਿੰਦਾ।
ਆਹ ਹੂੰ
ਜਦੋਂ ਇਹ ਕਹਿ ਦੇਣਾ ਵੀ ਗੁਰੂ ਗ੍ਰੰਥ ਦਾ ਵੀ ਉਸ ਦਿਨ ਹੁਕਮਨਾਮਾ ਇਹ ਆਇਆ, ਇਹਨਾਂ ਦੇ ਖਿਲਾਫ ਆਇਆ।
ਆਹ
ਹੁਣ ਦੋ ਹੁਕਮਨਾਮਿਆਂ ਦਾ ਉਹਨੇ ਜ਼ਿਕਰ ਕੀਤਾ, ਆਪਾਂ ਦੋਨਾਂ ਦੇ ਉੱਤੇ ਥੋੜੀ ਜਿਹੀ ਗੱਲ ਕਰ ਲੈਣੀ ਆ।
ਹਾਂਜੀ।
ਇੱਕ ਤਾਂ ਕਹਿੰਦਾ ਵੀ ਉਦੋਂ ਢਾਈ ਤਿੰਨ ਵਜੇ ਜਦੋਂ ਉਹਨਾਂ ਨੂੰ ਸਰੋਪਾ ਦੇ ਦਿੱਤਾ, ਉੱਥੇ ਦਸਤਾਰ ਦੇ ਦਿੱਤੀ ਉਹਨਾਂ ਦੀ, ਉਹਨਾਂ ਨੂੰ ਥਾਪ ਦਿੱਤਾ, ਉਸੇ ਦਿਨ ਸਵਾ ਪੰਜ ਵਜੇ ਕਹਿੰਦਾ ਪ੍ਰਕਾਸ਼ ਹੋਇਆ।
ਹੂੰ ਆਹ
ਤੇ ਸਵਾ ਪੰਜ ਵਜੇ ਜਦੋਂ ਪ੍ਰਕਾਸ਼ ਹੋਇਆ ਤੇ ਉਸ ਵੇਲੇ ਕਹਿੰਦਾ ਜਿਹੜਾ ਹੁਕਮ ਆਇਆ ਗੁਰੂ ਦਾ, ਉਸ ਹੁਕਮ ਦੇ ਵਿੱਚੋਂ ਇਸ਼ਾਰਾ ਮਿਲ ਗਿਆ ਵੀ ਇਹ ਨਿਯੁਕਤੀ ਨੂੰ ਗੁਰੂ ਸਾਹਿਬ ਨੇ ਰੱਦ ਕੀਤਾ,
ਠੀਕ ਨਹੀਂ ਹੈਗੀ ਇਹ। ਹੂੰ
ਤੇ ਹੁਕਮਨਾਮਾ ਕੀ ਹੈ? ਕਹਿੰਦਾ ਹੁਕਮਨਾਮਾ ਸੀਗਾ ਵੀ ਮਨ ਰੇ ਕੌਣ ਕੁਮਤ ਤੈ ਲੀਨੀ, ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੀਨੀ।
ਹੂੰ ਹੂੰ ਹੂੰ
ਹੁਣ ਉਹ ਸਾਰਾ ਸ਼ਬਦ ਪੜ੍ਹ ਲਓ,
ਇਹਦੇ ਤਾਂ ਇਹਦੇ ਤਾਂ ਸਿੱਧੇ ਸਿੱਧੇ ਅਰਥ ਬਣਦੇ ਆ ਨਾ ਵੀ ਕੁਲਦੀਪ Singh ਗੜਗੱਜ ਜਥੇਦਾਰ ਨਹੀਂ ਬਣ ਸਕਦਾ।
ਇਹ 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 ਤਾਂ ਤੁਸੀਂ ਪ੍ਰੋਫੈਸਰ ਸਾਹਿਬ Singh ਦੇ ਅਰਥ ਕੱਢ ਕੇ ਵੀ ਦੇਖ ਲਓ ਤਾਂ ਵੀ ਇਹੀ ਅਰਥ ਬਣਨੇ ਇਹਦੇ।
ਨਹੀਂ, ਇਹ ਤਾਂ ਇਹ ਤਾਂ ਸਿੱਧੇ ਹੀ ਮੰਨ ਰਹੇ ਕੁਲਦੀਪ Singh ਗੜਗੱਜ, ਇਹਦਾ ਮਤਲਬ ਕੁਲਦੀਪ Singh ਗੜਗੱਜ
ਇਹ ਗੁਰੂ ਤੇਗ ਬਹਾਦਰ ਨੇ ਕਿੱਥੇ ਕਹਿ ਦਿੱਤਾ ਵੀ ਇਹ ਮੈਂ ਕੁਲਦੀਪ Singh ਗੜਗੱਜ ਨੂੰ ਕਹਿ ਰਿਹਾ ਵਾਂ, ਤੂੰ ਕਿਹੜੀ ਖੋਟੀ ਮੱਤ ਲੈ ਲਈ ਇਹ?
ਨਹੀਂ ਸਾਡੇ।
ਯਾਨੀ ਕਿ ਹੁਣ ਕਿੰਨਾ ਵਧੀਆ ਨੁਕਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਸਮਝਾਉਂਦੇ ਪਏ
ਹੂੰ
ਵੀ ਮਨਾ ਤੂੰ ਕਿਹੜੇ ਪੁੱਠੇ ਪਾਸੇ ਲੱਗ ਗਿਆ, ਤੂੰ ਪਰਦਾਰਾ ਨਿੰਦਿਆ ਰਸ ਰਚਿਓ, ਤੂੰ ਪਰਾਈ ਇਸਤਰੀ ਦੇ ਚਸਕੇ ਦੇ ਵਿੱਚ ਪੈ ਗਿਆ, ਤੂੰ ਪਰਾਈ ਨਿੰਦਿਆ ਦੇ ਚਸਕੇ ਦੇ ਵਿੱਚ ਪੈ ਗਿਆ ਤੂੰ।
ਹੂੰ ਨਹੀਂ, ਇਹ ਤਾਂ ਹਰਪ੍ਰੀਤ ਲਈ ਹਰਪ੍ਰੀਤ ਲਈ ਲੱਗਦਾ।
ਆਹੋ ਜੇ ਮੈਂ ਉਹ ਗੱਲ ਕਰਦਾ ਵੀ ਜੇ ਇਸ ਨੁਕਤਾ ਨਿਗਾਹ ਤੋਂ ਦੇਖਣਾ ਹੋਵੇ, ਇਹ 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 ਤਾਂ ਹਰਪ੍ਰੀਤ Singh ਦੇ ਉੱਤੇ ਜ਼ਿਆਦਾ ਲੱਗਣਾ।
ਹਾਂ
ਉਹ ਉਹ ਸਰਨੇ ਦੀ ਨਹੀਂ ਤੁਸੀਂ ਸੁਣੀ, ਇੱਕ ਕਿਸੇ ਪੱਤਰਕਾਰ ਦੇ ਨਾਲ ਉਹ ਗੱਲਬਾਤ ਹੋ ਰਹੀ ਹੈ, ਪੂਰੀ ਤਾਂ ਨਹੀਂ ਮੈਂ ਸੁਣੀ, ਉਹ ਛੋਟਾ ਜਿਹਾ ਕਲਿੱਪ ਘੁੰਮਦਾ ਪਿਆ ਵਾ, ਉਹ ਸਰਨਾ ਦੱਸਦਾ ਪਿਆ ਵੀ ਖਨੀ ਸ਼ਾਇਦ ਬਹਿਰੀਨ ਦੀ ਗੱਲ ਕਰਦਾ ਪਿਆ ਵੀ ਕਿਹੜੇ ਕੰਟਰੀ ਦੀ ਗੱਲ ਕਰਦਾ ਵੀ ਉੱਥੇ ਔਰਤ ਨੂੰ ਨਾਲ ਲੈ ਕੇ ਗਿਆ ਵਾ ਇਹ, ਔਰ ਕਹਿੰਦਾ ਵੀ ਕਮੇਟੀ ਵਾਲੇ ਮੰਨਦੇ ਆ ਵੀ ਇੱਥੇ ਇੱਕ ਜਨਾਨੀ ਨੂੰ ਇਹ ਨਾਲ ਲੈ ਕੇ ਆਇਆ ਵਾ ਗੁਰਦੁਆਰੇ।
ਆਹੋ। ਆਹੋ, ਕਹਿੰਦਾ ਕਹਿੰਦਾ ਫੋਟੋ ਉਹ ਫੋਟੋ ਆ ਗਈ ਯਾ ਹੂੰ
ਉਹ ਪੱਤਰਕਾਰ ਕਿਉਂ ਕਹਿੰਦਾ ਨਹੀਂ ਨਹੀਂ, ਕਹਿੰਦਾ ਕਮੇਟੀ ਵਾਲੇ ਇਹ ਤਾਂ ਮੰਨਦੇ ਵੀ ਔਰਤ ਨਾਲ ਲੈ ਕੇ ਆਇਆ, ਪਰ ਸੁੱਤੇ ਕਹਿੰਦਾ ਵੱਖਰੇ ਵੱਖਰੇ ਕਮਰਿਆਂ ਦੇ ਵਿੱਚ ਆ ਕਹਿੰਦਾ।
ਹੂੰ <laughs>
ਔਰ ਉਹਦੇ ਸੰਬੰਧ ਵਿੱਚ ਕਹਿੰਦੇ ਵੀ ਪੰਥ ਨੇ ਫੈਸਲਾ ਕੀਤਾ ਵੀ ਉਹ ਜਥੇਦਾਰ ਵਾਪਸ ਰਹੂਗਾ ਕਹਿੰਦਾ।
ਹੂੰ
ਹੁਣ ਉਸ ਪੂਰੇ ਸ਼ਬਦ ਦੇ ਵਿੱਚੋਂ ਕਿੱਥੋਂ ਤੁਹਾਨੂੰ ਇਹ ਇਸ਼ਾਰਾ ਦੇ ਦਿੱਤਾ ਗੁਰੂ ਸਾਹਿਬ ਨੇ ਵੀ ਕੁਲਦੀਪ Singh ਗੜਗੱਜ ਦੀ ਜਿਹੜੀ ਨਿਯੁਕਤੀ ਹੋਈ ਆ ਇਹ ਵੀ ਗਲਤ ਹੋ ਗਈ ਆ, ਤੇ ਜਿਹੜੀ ਹਰਪ੍ਰੀਤ Singh ਦੀ ਨਿਯੁਕਤੀ ਆ ਉਹ ਸਹੀ ਆ।
ਹੂੰ
ਹੁਣ ਉਸ ਮੈਂ ਉਹ ਗੱਲ ਸ਼ੁਰੂ ਚ ਕੀਤੀ ਸੀਗੀ ਵੀ ਅਸੀਂ ਕੀ ਇਸ ਤਰੀਕੇ ਦੇ ਨਾਲ ਜਿੱਦਾਂ ਚਲਾਕ ਜੋਤਸ਼ੀ ਆਪਣੀਆਂ ਡੈਰੀਆਂ ਦੀ ਵਰਤੋਂ ਕਰਦੇ ਆ, ਕਿ ਉਸੇ ਚਲਾਕੀ ਦੇ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਦੁਰਵਰਤੋਂ ਨਹੀਂ ਕਰਦੇ ਪਏ ਇੱਥੇ?
ਯਾ ਹੂੰ ਬਿਲਕੁਲ
ਵੀ ਇੱਕ ਰੂਟੀਨ ਦੇ ਵਿੱਚ ਹੁਕਮਨਾਮਾ ਆਇਆ ਵਾ, ਕੋਈ ਸੁਨੇਹਾ ਗੁਰਬਾਣੀ ਨੇ ਦਿੱਤਾ ਵਾ, ਔਰ ਉਹਦੇ ਅਰਥ ਅਸੀਂ ਇਹ ਕਰਦੇ ਪਏ ਆ ਵੀ ਉਸ ਦਿਨ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਥੇਦਾਰ ਦੀ ਨਿਯੁਕਤੀ ਨੂੰ ਜਿਹੜਾ ਹੈਗਾ ਰੱਦ ਕਰ ਦਿੱਤਾ ਹੈ।
ਯਾ ਆ ਬਿਲਕੁਲ ਜੀ, ਇਹ ਤੋਂ ਪਹਿਲਾਂ ਸਾਨੂੰ ਤੈਅ ਕਰਨਾ ਪੈਣਾ, ਜਾਂ ਤਾਂ ਇਹ ਮੰਨ ਲਈਏ ਵੀ ਗੁਰੂ ਸਾਹਿਬ ਨੇ ਜਿਹੜੇ ਚੌਦਾਂ ਸੌ ਅਠਾਈ ਪੰਨੇ ਲਿਖੇ ਆ ਨਾ, ਜਿੱਦਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਿੱਖ ਨੇ ਜ਼ਿੰਦਗੀ ਦੇ ਜਿੰਨੇ ਵੀ ਕੰਮ ਕਰਨੇ ਆ, ਹਰੇਕ ਕੰਮ ਨੂੰ ਮੁੱਖ ਰੱਖ ਕੇ ਇਹਦੇ ਵਿੱਚ ਬਹੁਤ ਕੁਝ ਲਿਖਿਆ ਗਿਆ ਆ।
ਹਾਂਜੀ ਹਾਂਜੀ ਹਾਂਜੀ
ਵੀ ਤੂੰ ਮਕਾਨ ਬਣਾਉਣਾ ਆ, ਕਿੰਨੇ ਬੈੱਡਰੂਮ ਦਾ ਬਣਾਉਣਾ, ਕਿੱਦਾਂ ਬਣਾਉਣਾ, ਇਹਦੇ ਬਾਰੇ ਸਾਰਾ ਕੁਝ ਹੈਗਾ ਆ, ਹਨਾ।
ਹੂੰ ਹੂੰ
ਵੀ ਤੂੰ ਕੁੜੀ ਵਿਆਹੁਣੀ ਆ, ਉਹਦੇ ਵਿਆਹ ਤੇ ਕੀ ਕੁਝ ਕਰਨਾ, ਕਿੱਦਾਂ ਦਾ ਖਾਣਾ, ਕਿੱਦਾਂ ਦੇ ਬਰਾਤੀ ਹੋਣਗੇ, ਉਹ ਲਿਖਿਆ ਆ। ਨੌਕਰੀ ਕਰਨੀ ਆ, ਬੱਚੇ ਪੜ੍ਹਾਉਣੇ, ਕੱਲੀ ਕੱਲੀ ਚੀਜ਼ ਲਿਖੀ ਹੋਈ ਆ ਵੀ ਜੋ ਤੁਸੀਂ ਕਰਨਾ ਇੱਥੋਂ ਆ ਕੇ ਪੜ੍ਹ ਲਓ।
ਜਾ
ਸਾਡੇ ਨਾਲ ਇੱਥੇ ਇੱਕ ਬੰਦਾ ਸੀਗਾ, ਉਹ ਟਕਸਾਲ ਨਾਲ ਸੰਬੰਧਿਤ ਤੇ ਉਹ ਕਈ ਗੁਰਦੁਆਰੇ ਦਾ ਪ੍ਰਬੰਧ ਵਿੱਚ ਰਿਹਾ, ਤੇ ਜਾਣੀ ਪ੍ਰਬੰਧ ਵਿੱਚ ਇੱਦਾਂ ਵੀ ਮਰਿਆਦਾ ਨੂੰ ਕਰਨੇ ਨੂੰ ਟੱਬਰ ਨੇ, ਉਹਦੀ ਭੈਣ ਸੀਗੀ ਵੀ ਹੱਥ ਨਹੀਂ ਲਾਉਣਾ, ਐ ਨਹੀਂ ਕਰਨਾ, ਦੂਜਿਆਂ ਨੂੰ ਮੂੰਹ ਬੰਨ੍ਹ ਕੇ ਇੱਦਾਂ ਵੀ ਪਾਠ ਜਦੋਂ ਕਰਨਾ, ਹਨਾ।
ਹਾਂਜੀ ਹੂੰ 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 ਹੂੰ
ਉਹ ਕਰਦਿਆਂ ਕਰਦਿਆਂ ਤੇ ਮੁੜ ਕੇ ਟਾਈਮ ਇੱਦਾਂ ਦਾ ਆ ਗਿਆ ਵੀ ਚਾਰ ਪੈਸੇ, ਨੌਕਰੀ ਤੋਂ ਰਿਟਾਇਰ ਹੋ ਗਿਆ ਬੰਦਾ, ਚਾਰ ਪੈਸੇ ਹੋ ਗਏ, ਨਿਆਣੇ ਵੱਡੇ ਹੋਣੇ ਵਾਲੇ ਸੀਗੇ, ਫਿਰ ਇੱਦਾਂ ਵੀ ਵੀ ਹੁਣ ਪੈਸੇ, ਹੁਣ ਬੰਦਾ ਬਿਜ਼ਨਸ ਵਿੱਚ ਪਵੇ।
ਹੂੰ ਹੂੰ ਜਾ
ਹੁਣ ਬਿਜ਼ਨਸ ਹੋਰ ਕੋਈ ਸਭ ਤੋਂ ਵਧੀਆ ਬਿਜ਼ਨਸ ਇੱਥੇ ਨਵੇਂ ਬੰਦਿਆਂ ਲਈ ਡੈਰੀ ਸ਼ਾਪ ਆ,
ਠੀਕ
ਪੈਟਰੋਲ ਪੰਪ ਲਊਗਾ, ਡੈਰੀ, ਹੁਣ ਉਹਦੇ ਉੱਤੇ ਸਿਗਰਟਾਂ ਆ, ਸਿਗਰਟਾਂ ਤੋਂ ਬਿਨਾਂ ਸ਼ਾਪ ਨਹੀਂ ਚੱਲਣੀ, ਉਹ ਬਿਪਤਾ ਪੈ ਗਈ।
ਯਾ ਯਾ ਹੂੰ ਹੂੰ
ਠੀਕ ਹੈ, ਫਿਰ ਸ਼ਾਪ ਦੇਖ ਲਈ, ਸਾਰਾ ਕੁਝ ਹੋ ਗਿਆ, ਡੀਲ ਹੋ ਗਈ, ਸਾਰੇ ਪਤਾ ਲੱਗ ਗਿਆ। ਫਿਰ ਗੁਰਦੁਆਰੇ ਬੈਠ ਕੇ ਨਾ ਉਹ ਇਦਾਂ ਲਾਇ ਕੇ ਲੋਈ ਤਾਂ ਫਿਰ ਲੱਗਾ ਇਦਾਂ ਗੋਡਿਆਂ ਤੇ ਦੋਹਾਂ ਤੇ ਬਾਹਾਂ ਰੱਖ ਕੇ, ਭਈ ਮੈਂ ਫਿਰ ਗੁਰੂ ਸਾਹਿਬ ਅੱਗੇ ਆ ਕੇ ਅਰਦਾਸ ਕੀਤੀ
ਹੂੰ ਹੂੰ ਗੁਰੂ ਸਾਹਿਬ ਤੋਂ ਪੁੱਛਿਆ।
ਤੇ ਮਹਾਰਾਜ ਵੀ ਤੁਸੀਂ ਸਾਰਾ ਕੁਝ, ਸਾਰਾ ਸਾਰੀ ਜ਼ਿੰਦਗੀ ਤੁਹਾਡੇ ਲੇਖੇ ਲਾਈ, ਅਸੀਂ ਤਾਂ ਫਿਰ ਤਾਂ ਤੁਹਾਤੋਂ ਬਾਹਰੇ ਥੋੜ੍ਹਾ ਚੱਲ ਸਕਦੇ ਹਾਂ।
ਬਿਲਕੁਲ,
ਠੀਕ ਹੈ, ਫਿਰ ਉਹ ਹੁਕਮ ਜਾਣੀ ਇੱਦਾਂ ਪਈ ਇੱਦਾਂ ਪਈ ਆਹ ਹੁਕਮ ਆਇਆ। ਫਿਰ ਮੈਂ ਵੀ ਇੱਦਾਂ ਪਤਾ ਨਹੀਂ ਦੀਨਦਾਰ ਦਰਬਾਰ ਇੱਦਾਂ ਕੁਛ ਸੀਗਾ ਵੀ ਦੀਨਾਂ ਦੀ ਤੂੰ ਇੱਦਾਂ ਇੱਦਾਂ ਕੋਈ ਪੰਕਤੀ ਇੱਦਾਂ ਕਰਕੇ ਉਹਨੂੰ ਖਿੱਚ ਕੁੜੀ।
ਯਾਨੀ ਕਿ ਜੇ ਉਹ ਹੁਕਮ ਆ ਗਿਆ ਤਾਂ ਤੁਸੀਂ ਸਿਗਰਟਾਂ ਦਾ ਧੰਦਾ ਕਰ ਸਕਦੇ ਆ।
ਮੈਂ ਕਿਹਾ ਇਹਦੇ ਅਰਥ ਕਿੱਦਾਂ ਬਣ ਗਏ ਵੀ ਤੂੰ ਸਿਗਰਟਾਂ ਤਮਾਕੂ ਵੇਚ ਸਕਦੇ ਤੁਸੀਂ, ਜਾਣੀ ਇਹਦਾ ਮਤਲਬ ਵੀ ਹੂੰ
ਨਹੀਂ, ਵੈਸੇ ਇੱਕ ਗੱਲ ਆ ਹੁਣ, ਕਿਉਂਕਿ ਪੁਰਾਤਨ ਸਿੱਖਾਂ ਦੇ ਸੰਬੰਧ ਚ ਅਸੀਂ ਨਹੀਂ ਦੇਖਿਆ ਜਾਂ ਅਸੀਂ ਉਹ ਘਟਨਾਵਾਂ ਨਹੀਂ ਦੇਖੀਆਂ ਕਿੱਦਾਂ ਹੋਈਆਂ ਕਿੱਦਾਂ ਨਹੀਂ ਹੋਈਆਂ, ਸੁਣੀਆਂ ਵਾ, ਪੜ੍ਹੀਆਂ ਵਾ, ਜੋ ਇਹਨਾਂ ਦੇ ਗ੍ਰੰਥਾਂ ਨੇ ਲਿਖੀਆਂ ਹਨਾ।
ਆਹੋ ਹੂੰ
ਇੱਕ ਗੱਲ ਤਾਂ ਪੱਕੀ ਆ ਨਾ, ਜੇ ਉਹ ਘਟਨਾਵਾਂ ਵਾਕਿਆ ਹੋਈਆਂ ਵਾ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਗ੍ਰੰਥਾਂ ਨੇ ਲਿਖੀਆਂ ਵਾ, ਤਾਂ ਉਹ ਸਿੱਖ ਜਿਹੜੇ ਹੈਗੇ ਲਾਂਬੇ ਵਰਗੇ ਹੀ ਹੋਣਗੇ ਉਸ ਵੇਲੇ, ਜਿਹੜੇ ਪਰਚੀਆਂ ਪਾ ਪਾ ਕੇ ਫੈਸਲੇ ਕਰਦੇ ਸੀ।
ਹੂੰ ਆ ਹੂੰ ਮੈਂ ਕਿੰਨਾ ਲੋ ਆਈ ਕਿਊ ਹੋਊਗਾ ਜੇ। ਔਰ ਇਹ ਅਸੀਂ ਅੱਜ ਇਹ ਨਹੀਂ ਸੋਚਦੇ ਵੀ ਜੇ ਉਹ ਘਟਨਾਵਾਂ ਨੂੰ ਅਸੀਂ ਗੁਰੂ ਸਾਹਿਬ ਦੇ ਨੇੜਲੇ ਸਿੱਖਾਂ ਨਾਲ ਜੋੜਨਾ ਤਾਂ ਉਹਦੇ ਨਾਲ ਗੁਰੂ ਸਾਹਿਬ ਦੀ ਵੀ ਤੇ ਉਹਨਾਂ ਦੀ ਬਦਨਾਮੀ ਕਿੰਨੀ ਹੋਣੀ ਆ।
ਬਿਲਕੁਲ ਜੀ, ਬਿਲਕੁਲ ਜੀ,
ਕੋ ਕੋਈ ਕੋਈ ਇੱਦਾਂ ਨਹੀਂ ਕਿਸੇ ਨੇ ਇਹ ਨਹੀਂ ਹੋਣਾ। ਅਸੀਂ ਕਹਿੰਦੇ ਆ ਵੀ ਇਸ ਬਹਾਨੇ ਨਾਲ ਲੋਕਾਂ ਨੇ ਗੱਲ ਮੰਨ ਲੈਣੀ ਆ ਵੀ ਗੁਰੂ ਦੇ ਨਾਲ ਦਾ ਬੰਦਾ ਆ, ਜੇ ਉਹਨੇ ਇੱਦਾਂ ਕੀਤਾ ਤਾਂ ਠੀਕ ਆ।
ਬਿਲ ਬਿਲਕੁਲ
ਪਰ ਆਮ ਬੰਦੇ ਨੇ ਇੱਦਾਂ ਨਹੀਂ ਦੇਖਣਾ, ਉਹਨੇ ਕਹਿਣਾ ਜੇ ਗਲਤ ਫੈਸਲਾ ਕਰ ਰਿਹਾ ਹੈ, ਇਹਦਾ ਮਤਲਬ ਇੰਨੇ ਨਿਕੰਮੇ ਬੰਦੇ ਸੀ ਗੁਰੂ ਸਾਹਿਬ ਦੇ ਨਾਲ।
ਜੀ। ਆਹੋ, ਹਾਂ, ਜਦੋਂ ਰਹਿਤਨਾਮੇ ਦੀ ਆਪਾਂ ਗੱਲਾਂ ਕਰਦੇ ਹਾਂ ਵੀ ਜਦੋਂ ਭਾਈ ਦਇਆ Singh ਦੇ ਨਾਲ ਜਾਂ ਭਾਈ ਦੇਸਾ Singh ਉਸ ਵੇਲੇ ਦੇ ਗੁਰੂ ਸਾਹਿਬ ਦੇ ਸਮਕਾਲੀ ਸਿੱਖਾਂ ਦੇ ਨਾਵਾਂ ਦੇ ਨਾਲ ਜੁੜ ਕੇ ਰਹਿਤਨਾਮੇ ਪ੍ਰਚਾਰੇ ਗਏ।
ਹੂੰ ਹਾਂਜੀ
ਜਦੋਂ ਹੁਣ ਕਿਸੇ ਨੇ, ਆਮ ਬੰਦੇ ਨੇ ਜਦੋਂ ਉਹਨਾਂ ਨੂੰ ਪੜ੍ਹਨਾ,
ਹੂੰ
ਉਹਨੇ ਤਾਂ ਉਹਨਾਂ ਰਹਿਤਨਾਮਿਆਂ ਦੇ ਵਿੱਚ ਜੋ ਕੁਝ ਲਿਖਿਆ ਵਾ ਉਹਨੂੰ ਗੁਰੂ ਦੀ ਮਰਜ਼ੀ ਹੀ ਸਮਝਣਾ ਵਾ, ਗੁਰੂ ਦੀ ਵਿਚਾਰਧਾਰਾ ਹੀ ਸਮਝਣਾ ਵਾ ਵੀ ਇਹ ਗੁਰੂ ਦੇ ਕੋਲ ਰਹਿੰਦੇ ਸੀਗੇ, ਇਹ ਦੇਖਦੇ ਸੀ ਰੋਜ਼।
ਯਾ
ਜੇ ਇਹਨਾਂ ਰਹਿਤਨਾਮਿਆਂ ਦੇ ਵਿੱਚ ਨਸ਼ਿਆਂ ਦੀ ਵਰਤੋਂ ਨੂੰ ਜਾਇਜ਼ ਠਹਿਰਾਇਆ ਗਿਆ ਤੇ ਇਹਦਾ ਮਤਲਬ ਗੁਰੂ ਸਾਹਿਬ ਨੇ ਪ੍ਰਵਾਨ ਕੀਤਾ ਹੋਏਗਾ,
ਯਾ
ਕਿਉਂਕਿ ਹੁਣ ਸੰਤੋਖ Singh ਦੇ ਸੰਬੰਧ ਵਿੱਚ ਤਾਂ ਆਪਾਂ ਕਹਿੰਦੇ ਵੀ ਸੌ ਡੇਢ ਸੌ ਸਾਲ ਬਾਅਦ ਵਿੱਚ ਜਾ ਕੇ ਉਹਨੇ ਲਿਖਿਆ ਜਾ ਕੇ ਗ੍ਰੰਥ। ਹੁਣ ਰਹਿਤਨਾਮੇ ਤਾਂ ਉਹਨਾਂ ਸਿੱਖਾਂ ਦੇ ਨਾਵਾਂ ਦੇ ਨਾਲ ਜੁੜੇ ਹੋਏ ਆ ਜਿਹੜੇ ਗੁਰੂ ਦੀ ਹਜ਼ੂਰੀ 'ਚ ਰਹੇ ਆ,
ਹੂੰ
ਤੇ ਜੇ ਉਹਨਾਂ ਦੇ ਵਿੱਚ ਨਸ਼ਿਆਂ ਦੀ ਵਰਤੋਂ ਨੂੰ ਜਾਇਜ਼ ਠਹਿਰਾਇਆ ਗਿਆ ਵਾ ਕਿਸੇ ਤਰੀਕੇ ਦੇ ਨਾਲ, ਤਾਂ ਇਹਦਾ ਮਤਲਬ ਗੁਰੂ ਸਾਹਿਬ ਦੀ ਵਿਚਾਰਧਾਰਾ ਨਸ਼ਿਆਂ ਨੂੰ ਪ੍ਰਮੋਟ ਕਰਦੀ ਹੈ ਉਸ ਤਰੀਕੇ ਦੇ ਨਾਲ।
ਯਾ
ਪਰ ਨਹੀਂ, ਜੇ ਇਸੇ ਤਰੀਕੇ ਦੇ ਨਾਲ ਜਿੱਦਾਂ ਇਹਨਾਂ ਨੇ ਘਟਨਾਵਾਂ ਲਿਖੀਆਂ ਵਾ ਉਦਾਂ ਹੀ ਹੋਈਆਂ ਵਾ, ਤੇ ਜੋ ਕੁਝ ਅੱਜ ਅਸੀਂ ਦੇਖਦੇ ਹਾਂ, ਫਿਰ ਤਾਂ ਇਹੀ ਕਹਿਣਾ ਵਾ ਵੀ ਉਹਨਾਂ ਦਾ ਜਿਹੜਾ ਲੈਵਲ ਆ ਸੋਚਣ ਦਾ, ਉਹਨਾਂ ਦੀ ਬੁੱਧੀ ਦਾ ਵਿਕਾਸ ਜਿਹੜਾ ਇੰਨਾ ਕੀ ਹੋਇਆ ਹੋਊਗਾ ਜਿੰਨਾ ਅੱਜ ਦੇ ਨਲਾਂਬੇ ਵਰਗਿਆਂ ਦਾ ਹੋਇਆ।
ਹੂੰ ਅਈ ਅੱਜ ਤੋਂ ਵੀ ਜਦੋਂ ਜਦੋਂ ਆਈ ਕਿਊ ਦੀ ਗਿਆਨੀ ਜੀ ਗੱਲ ਕਰਦੇ ਨਾ, ਕੱਲ੍ਹ ਪਰਮਵੀਰ ਨਾਲ ਮੈਂ ਗੱਲ ਕਰਦਾ ਸੀ, ਪਰਮਵੀਰ ਕਹਿੰਦਾ ਵੀ ਜਿਹੜੀਆਂ ਗੱਲਾਂ ਜਦੋਂ ਅੱਜ ਉਹ ਸਾਇੰਸ ਕਹਿੰਦੀ ਆ ਵੀ ਸੌ ਸਾਲ ਪਹਿਲਾਂ ਜਿਨ੍ਹਾਂ ਲੋਕਾਂ ਨੂੰ ਇੰਟੈਲੀਜੈਂਟ ਬਹੁਤ ਉੱਚਲੇ ਵੱਡੇ ਲੈਵਲ ਦੇ ਆਈ ਕਿਊ ਵਾਲੇ ਬੰਦੇ ਮੰਨਿਆ ਗਿਆ ਸੀ ਨਾ, ਜਿੰਨਾ ਕੁ ਲੈਵਲ ਉਹਨਾਂ ਦਾ ਸੀ ਉਨਾ ਉਨਾ ਲੈਵਲ ਅੱਜ ਕੱਲ੍ਹ ਆਮ ਬੰਦੇ ਦਾ ਹੋ ਗਿਆ ਆ।
ਜਿਹੜੇ ਹਾਂਜੀ ਹੂੰ ਹੂੰ
ਸਾਧਨ ਜ਼ਿਆਦਾ ਵੱਧ ਗਏ ਆ, ਪੜ੍ਹਾਈ ਆ ਰਹੀ ਆ, ਬੰਦੇ ਕੋਲ ਤਰਕ ਜ਼ਿਆਦਾ ਆ ਰਿਹਾ ਆ।
ਬਿਲਕੁਲ ਬਿਲਕੁਲ
ਐਵਰੇਜ ਬੰਦੇ ਹੁਣ ਆਪਣੇ ਟਾਈਮ ਦੇਖ ਲਓ, ਪਿੰਡ ਦੇ ਵਿੱਚ ਚਾਰ ਬੰਦੇ ਬੀਏ ਹੁੰਦੇ ਸੀ ਮਸੀਂ, ਹੁਣ ਹਰੇਕ ਬੰਦਾ ਡਿਗਰੀ ਲੈ ਕੇ ਬੈਠਾ।
ਜੀ ਜੀ
ਤਾਂ ਉਹ ਅੱਛਾ ਉਹ ਗੱਲ ਕਰਦਾ ਸੀ ਵੀ ਜਿਹੜੀਆਂ ਗੱਲਾਂ ਗ੍ਰੰਥਾਂ ਵਿੱਚ ਜਿੱਦਾਂ ਸੰਤੋਖ Singh ਨੇ ਲਿਖਿਆ ਨਾ, ਹੁਣ ਸਾਨੂੰ ਲੱਗਦਾ ਵੀ ਸੰਤੋਖ Singh ਇੱਦਾਂ ਕਿੱਦਾਂ ਲਿਖ ਸਕਦਾ ਵੀ ਗੁਰੂ ਸਾਹਿਬ ਕਾਜੀ ਦੀ ਕੁੜੀ ਨੂੰ ਕੱਢ ਕੇ ਲੈ ਆਏ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਜੀ।
ਪਰ ਉਹ ਪਰਮਵੀਰ ਕਹਿੰਦਾ ਸੀ ਵੀ ਹੋ ਸਕਦਾ ਉਸ ਵੇਲੇ ਉਹਨਾਂ ਨੂੰ ਇਹ ਗੱਲ ਇੱਦਾਂ ਲੱਗਦੀ ਹੋ ਵੀ ਵਾਹ ਕਾਜੀ ਦੀ ਕੁੜੀ ਨੂੰ ਕੱਢ ਲਿਆ ਗੁਰੂ ਸਾਹਿਬ।
ਉਹਨਾਂ ਨੂੰ ਇੱਦਾਂ ਲੱਗਦਾ ਵੀ ਇਹ ਤਾਂ ਬਹੁਤ ਵਧੀਆ ਗੱਲ ਕੀਤੀ ਵਾ, ਸਵਾਦ ਆ ਗਿਆ ਜਾਣੀ ਇੱਦਾਂ।
ਆਹੋ, ਵੀ ਬਾਬੇ ਬੁੱਢੇ ਨੇ ਅੱਗੋਂ ਜਵਾਬ ਦਿੱਤਾ ਵੀ ਤੂੰ ਗੁਰੂ ਸਾਹਿਬ ਤੇਰੇ ਜਵਾਈ ਬਣਨਗੇ ਜਿੱਦਾਂ।
ਹਾਂ ਹਾਂ ਵੀ ਆਹ ਆਹ ਠੋਕਵਾਂ ਜਵਾਬ ਦਿੱਤਾ, ਹੁਣ ਪਤਾ ਲੱਗੂ ਕਾਜੀ ਨੂੰ ਜਾਣੀ ਹਨਾ। ਮਤਲਬ ਉਹਦੀ ਜੇ ਹੁਣ ਸਮਝ ਨਹੀਂ ਆ ਤਾਂ ਉਹਨੇ ਇਤਿਹਾਸ ਵੀ ਇੱਦਾਂ ਲਿਖਣਾ ਫਿਰ ਹਨਾ।
ਆਹੋ, ਪਰ ਅਫਸੋਸ ਤਾਂ ਇਸ ਗੱਲ ਦਾ ਵੀ ਅਜੋਕੇ ਸਮੇਂ ਦੇ ਅੰਦਰ ਵੀ ਅਸੀਂ ਆਪਣਾ ਸੋਚ ਦਾ ਪੱਧਰ ਜਿਹੜਾ ਉੱਥੋਂ ਤੱਕ ਹੀ ਸੀਮਿਤ ਰੱਖਿਆ ਹੈ, ਉਹਨਾਂ ਗ੍ਰੰਥਾਂ ਤੱਕ ਹੀ ਸੀਮਿਤ ਰੱਖਿਆ।
ਹੂੰ
ਨਹੀਂ ਤਾਂ ਹੁਣ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਇਹਦੀ ਵੀ ਹੁਣ ਹੁਕਮਨਾਮਾ ਆਇਆ ਵਾ ਸੁਭਾਵਿਕ ਤੌਰ ਦੇ ਉੱਤੇ ਵੀ ਮਨ ਰੇ ਕੌਣ ਕੁਮਤ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੀਨੀ ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਤਾਇਆ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਬੰਧਾਇਆ। ਇਹਦੇ ਵਿੱਚੋਂ ਕਿੱਥੋਂ ਤੁਸੀਂ ਇਹ ਸਮਝ ਲਿਆ ਵੀ ਗੁਰੂ ਸਾਹਿਬ ਨੇ ਕਿਹਾ ਵੀ ਅੱਜ ਜਿਹੜਾ ਕੁਲਦੀਪ Singh ਨੂੰ ਇੱਥੇ ਤੁਸੀਂ ਸਰੋਪੇ ਦਿੱਤੇ ਆ, ਦਸਤਾਰਾਂ ਦਿੱਤੀਆਂ, ਉਹ ਗਲਤ ਕੰਮ ਹੋ ਗਿਆ?
ਹੂੰ
ਫਿਰ ਕਹਿੰਦਾ ਜੀ ਦੂਸਰਾ ਹੁਕਮਨਾਮਾ ਉਸੇ ਦਿਨ ਦਰਬਾਰ ਸਾਹਿਬ ਤੋਂ ਆ ਗਿਆ।
ਆਹ
ਮੈਂ ਉਹ ਤੁਹਾਨੂੰ ਦੱਸਿਆ ਵੀ ਉਹ ਸਤਵੀਰ Singh ਦਾ ਲਿਖਿਆ ਹੋਇਆ ਕੋਈ ਆਰਟੀਕਲ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਹੁਕਮਨਾਮੇ ਲਿਖੇ ਹੋਏ ਆ, ਜਿੱਦਾਂ ਫਲਾਣੇ ਵੇਲੇ ਆ ਪਹਿਲਾਂ ਪ੍ਰਕਾਸ਼ ਕੀਤਾ ਉਦੋਂ ਆਹ ਹੁਕਮਨਾਮਾ ਆਇਆ, ਫਲਾਣੀ ਜਗ੍ਹਾ ਤੇ ਆਹ ਹੁਕਮਨਾਮਾ ਆਇਆ।
ਹੂੰ
ਉਹਦਾ ਉਹਨੇ ਅਮਰਜੀਤ Singh ਨੇ ਬਾਅਦ ਚ ਉਹਦੇ ਵਿੱਚ ਪੜ੍ਹ ਕੇ ਜਦੋਂ ਦੱਸਦਾ ਵੀ ਆ, ਉਹਦੇ ਅੱਖਾਂ ਤੋਂ ਵੀ ਸਾਹਮਣੇ ਲਿਖਿਆ ਹੋਇਆ ਪੜ੍ਹਦੇ ਪਏ ਆ, ਜਿੱਦਾਂ ਲਿਖ ਕੇ ਰੱਖੇ ਹੋਇਆ ਸਾਹਮਣੇ ਵੀ ਉਹ ਦੱਸਿਆ ਵਾ।
ਯਾ ਆਹ ਹੂੰ
ਹੁਣ ਉਸ ਦਿਨ ਉਹ ਕਹਿੰਦੇ ਵੀ ਦਰਬਾਰ ਸਾਹਿਬ ਜਦੋਂ ਪ੍ਰਕਾਸ਼ ਹੋਇਆ ਸਵੇਰ ਨੂੰ ਤੇ ਦਰਬਾਰ ਸਾਹਿਬ ਤੋਂ ਹੁਕਮਨਾਮਾ ਆਇਆ ਸੀਗਾ ਵੀ ਸਤਿਗੁਰ ਤੇ ਜੋ ਮੋਹ ਫਿਰੈ ਸੇ ਬੱਧੇ ਦੁੱਖ ਸਹਾਇ।
ਹੂੰ
ਯਾਨੀ ਕਿ ਇੰਨੀ ਪੰਕਤੀ ਤੋਂ ਵੀ ਜਿਹੜਾ ਬੰਦਾ ਗੁਰੂ ਤੋਂ ਮੂੰਹ ਫੇਰਦਾ ਵਾ ਉਹ ਦੁੱਖਾਂ ਦੇ ਵਿੱਚ ਵੱਝਦਾ ਵਾ, ਦੁੱਖ ਸਹਿੰਦਾ।
ਹੂੰ ਆਹ
ਇਹਦੇ ਤੋਂ ਕਿੱਥੋਂ ਤੁਹਾਨੂੰ ਇਹ ਇਸ਼ਾਰਾ ਮਿਲ ਗਿਆ ਵੀ ਜਿਹੜਾ ਕੁਲਦੀਪ Singh ਗੜਗੱਜ ਆ ਉਹਨੇ ਗੁਰੂ ਤੋਂ ਮੂੰਹ ਫੇਰਿਆ ਹੋਇਆ ਵਾ ਤੇ ਜਿਹੜੇ ਹਰਪ੍ਰੀਤ ਜਾਂ ਰਘਬੀਰ Singh ਹੋਣੀ ਆ ਉਹ ਗੁਰੂ ਦੇ ਸਨਮੁਖ ਆ?
ਹੂੰ ਨਹੀਂ ਨਹੀਂ, ਇੱਕ ਗੱਲ ਹੈਗੀ ਆ ਜੀ ਦਾ ਸਾਨੂੰ ਮੈਨੂੰ ਲੱਗਦਾ ਵੀ ਸਾਨੂੰ ਉਹ ਜੋੜ ਲੈਣੀ ਚਾਹੀਦੀ ਆ, ਸੁਖਵੀਰ ਬਾਦਲ ਦਾ ਮੋਢਾ ਉਤਰਿਆ ਆ।
ਅੱਛਾ ਜੀ,
ਹਾਂ, ਉਹਨੂੰ ਸ਼ਾਇਦ ਜੋੜ ਲੈਂਦੇ, ਜੋੜਦੇ ਹੋਣ ਨਾਲ ਵੀ ਉਹਨੂੰ ਦੁੱਖ ਦੁੱਖ ਮਿਲਦਾ।
ਨਹੀਂ ਪਤਾ ਇੱਥੋਂ ਤੁਸੀਂ ਆ ਗੱਲ ਕੀਤੀ, ਇੱਥੇ ਤਾਂ ਮੋਢਾ ਉਤਰਿਆ ਨਾ, ਤੁਸੀਂ ਉਹਦੀ ਸੁਣ ਕੇ ਦੇਖ ਲਓ ਤੁਸੀਂ। ਮੈਂ ਉਹਦਾ ਜਥੇਦਾਰ ਰਣਜੀਤ Singh,
ਹੂੰ
ਯਾਨੀ ਕਿ ਪਤਾ ਨਹੀਂ ਵੀ ਕਿਸ ਤਰੀਕੇ ਦੇ ਨਾਲ ਅਸੀਂ ਸਹੁੰ ਹੀ ਖਾਧੀ ਹੋਈ ਆ ਵੀ ਆਪਣੀਆਂ ਸਫਾਈਆਂ ਦੇਣ ਵਾਸਤੇ ਅਸੀਂ ਇਸ ਤਰੀਕੇ ਦੀਆਂ ਉਦਾਹਰਨਾਂ ਜਿਹੜੀਆਂ ਹੈਗੀਆਂ ਉਹ ਦੇਣੀਆਂ ਸ਼ੁਰੂ ਕਰ ਦਿੰਦੇ।
ਹਾਂ
ਹੁਣ ਤੁਹਾਨੂੰ ਚੇਤਾ ਹੋਣਾ ਜਦੋਂ ਉਹ ਜਥੇਦਾਰ ਰਣਜੀਤ Singh ਨੂੰ ਲਾਹਿਆ ਸੀਗਾ
ਆਹ
ਉਦੋਂ ਵੀ ਟੌਹੜਾ ਸੀਗਾ ਉਸ ਵੇਲੇ, ਤੇ ਟੌਹੜੇ ਨੂੰ ਵੀ ਚੱਲਦਾ ਕੀਤਾ ਤੇ ਇਹਨੂੰ ਵੀ ਚੱਲਦਾ ਕੀਤਾ, ਦੋਨਾਂ ਨੂੰ ਹੀ ਜਿੱਦਾਂ।
ਹੂੰ ਹੂੰ
ਹੁਣ ਉਹ ਇਹਦੀ ਇਹਦੀ ਸਫਾਈ ਪਤਾ ਕੀ ਦੇ ਰਿਹਾ?
ਹੂੰ
ਉਹ ਕਹਿੰਦਾ ਵੀ ਜਿਹਨੇ ਮੈਨੂੰ ਜਥੇਦਾਰੀ ਤੋਂ ਲਾਹਿਆ ਸੀਗਾ, ਜਿਹੜੀ ਉਹ ਅੰਤਰਿਮ ਕਮੇਟੀ ਹੋਊਗੀ, ਜਿਹੜਾ ਉਹਦਾ ਮੁਖੀ ਹੋਊਗਾ, ਮੈਨੂੰ ਨਾਂ ਦਾ ਉਹਦਾ ਚੇਤਾ ਭੁੱਲ ਗਿਆ ਹੁਣ ਕੀ ਨਾਂ ਲੈਂਦਾ ਸੀ ਉਹਦਾ,
ਹੂੰ
ਵੀ ਥੋੜੇ ਦਿਨਾਂ ਬਾਅਦ ਉਹ ਬੰਦੇ ਦੀ ਮੌਤ ਹੋ ਗਈ ਸੀਗੀ।
ਹੂੰ
ਉਹ ਬੰਦੇ ਦਾ ਕੋਈ ਐਕਸੀਡੈਂਟ ਹੋਇਆ ਸੀਗਾ ਤੇ ਉਹਦੀ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਸੀਗੀਆਂ ਤੇ ਸ਼ਾਇਦ ਲੜਕੀ ਵੀ ਮਿਲੀ ਸੀ।
ਹੂੰ
ਕੋਈ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦਾ ਹੀ ਕੋਈ ਮੁਖੀ ਹੋਊਗਾ ਜਾਂ ਜੋ ਵੀ ਅਹੁਦੇਦਾਰ ਸੀਗਾ, ਜਿਨ੍ਹਾਂ ਨੇ ਇਹਨੂੰ ਜਥੇਦਾਰ ਰਣਜੀਤ Singh ਨੂੰ ਲਾਹਿਆ ਸੀ।
ਯਾ ਹੂੰ
ਉਹ ਕਹਿ ਰਿਹਾ ਵਾ ਵੀ ਉਹਦੇ ਕੀਤੇ ਦੀ ਯਾਨੀ ਕਿ ਸਜ਼ਾ ਉਹਨੂੰ ਰੱਬ ਨੇ ਉਸੇ ਵੇਲੇ ਹੀ ਦੇ ਦਿੱਤੀ।
ਹੂੰ
ਵੀ ਜੇ ਰੱਬ ਵੀ ਕਿੱਡਾ ਬੇਈਮਾਨ ਹੈ ਵੀ ਉਡੀਕ ਕਰਦਾ ਰਹਿੰਦਾ ਵੀ ਬਾਅਦ ਵਿੱਚ ਮੈਂ ਸਜ਼ਾ ਦਊਂ ਇਹਨਾਂ ਨੂੰ।
ਹੂੰ ਪਹਿਲਾਂ ਪਹਿਲਾਂ ਗਲਤੀ ਕਰ ਲੈਣ ਜਾਣੀ।
ਵੀ ਰੱਬ ਨੇ ਉਹਨਾਂ ਨੂੰ ਤੈਨੂੰ ਜਥੇਦਾਰੀ ਤੋਂ ਲਾਹੁਣ ਹੀ ਕਾਹਦੇ ਵਾਸਤੇ ਦਿੱਤਾ? ਜਾਂ ਰੱਬ ਐਡਾ ਬੇਵਸ ਹੋ ਚੁੱਕਾ ਵਾ
ਆਹੋ ਵੀ ਜੇ ਹੂੰ
ਵੀ ਜਿਹੜਾ ਜਿਸ ਵੇਲੇ ਤੈਨੂੰ ਜਥੇਦਾਰੀ ਤੋਂ ਲਾਹਿਆ ਜਾ ਰਿਹਾ ਉਸ ਵੇਲੇ ਰੱਬ ਚੁੱਪ ਕਰਕੇ ਤਮਾਸ਼ਾ ਦੇਖਦਾ ਪਿਆ ਵਾ।
ਆਹ
ਵੀ ਜਦੋਂ ਜਥੇਦਾਰੀ ਤੋਂ ਲਾਹ ਦਿੱਤਾ ਉਹਦੇ ਤੋਂ ਬਾਅਦ ਕਹਿੰਦਾ ਵੀ ਹੁਣ ਮੈਂ ਇਹਦਾ ਐਕਸੀਡੈਂਟ ਕਰਾ ਕੇ ਤਾਂ ਹੁਣ ਇਹਨੂੰ ਮੈਂ ਜਾਨੋਂ ਮਾਰ ਦੇਣਾ।
ਹੂੰ ਹੂੰ
ਯਾਨੀ ਕਿ ਉਸ ਉਦਾਹਰਨ ਨੂੰ, ਉਸ ਘਟਨਾ ਨੂੰ ਜਿੱਦਾਂ ਆਪਣੇ ਹੱਕ ਦੇ ਵਿੱਚ ਇੱਕ ਵੱਡੀ ਦਲੀਲ ਵਜੋਂ ਵਰਤਦਾ ਵੀ ਮੈਂ ਸਹੀ ਸੀ ਉਸ।
ਹੂੰ
ਤੇ ਜੇ ਤੁਸੀਂ ਇੱਥੋਂ ਤੱਕ ਆ ਗਏ ਫਿਰ ਤੁਸੀਂ ਵਿਰੋਧ ਤਾਂ ਕਰਨੀ ਛੱਡ ਦਿਓ, ਵੀ ਛੱਡ ਦਿਓ ਉਸੇ ਰੱਬ ਦੇ ਉੱਤੇ।
ਨਹੀਂ, ਉਹ ਨਾਲੇ
ਜੇ ਜੇ ਉਹਨੂੰ ਇੱਕ ਬੰਦੇ ਨੂੰ ਏਦਾਂ ਐਕਸੀਡੈਂਟ ਦੇ ਵਿੱਚ ਮਾਰਿਆ ਵਾ ਤੇ ਬਾਕੀ ਨੂੰ ਵੀ ਮਾਰ ਦੂਗਾ ਉਹ।
ਹੂੰ ਨਾ, ਜੇ ਇਹ ਸੱਚ ਆ ਫਿਰ ਇਕੱਲਾ ਤੁਹਾਡੇ ਲਈ ਥੋੜ੍ਹੋ ਆ, ਇਹ ਤਾਂ ਸਾਰਿਆਂ ਲਈ ਆ ਫਿਰ।
ਇਹ ਤਾਂ ਹਰੇਕ ਵਾਸਤੇ ਹੀ ਆ।